ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਕੰਬਾਈਨਾਂ ਦੀ ਰਿਪੇਅਰ ਤੁਹਾਨੂੰ ਪਤਾ ਚੱਲ ਰਹੀ ਹੈ ਤੇ ਤਿੰਨ ਚਾਰ ਦਿਨ ਤੋਂ ਆਪਣੀ ਵੀਡੀਓ ਜਿਹੜੀ ਨਹੀਂ ਆਈ। ਵੀਡੀਓ ਨਾ ਆਉਣ ਦਾ ਕਾਰਨ ਇਹ ਸੀ ਕਿ ਸਿਹਤ ਮੇਰੀ ਜਿਹੜੀ ਥੋੜ੍ਹੀ ਕਾਫੀ ਖਰਾਬ ਹੋ ਗਈ, ਖੰਘ, ਜ਼ੁਕਾਮ ਤੇ ਬੁਖਾਰ ਨਾਲ, ਤਾਂ ਕਰਕੇ ਕੰਮ ਵੀ ਜਿਹੜਾ ਸੀ ਵਿੱਚ ਦਾ ਵਿੱਚ ਰਿਹਾ ਰਿਹਾ। ਤੇ ਉਸ ਤੋਂ ਬਾਅਦ ਹੁਣ ਕੰਪਲੀਟ ਕਰਕੇ ਹੁਣ ਆਪਾਂ ਇਹਦੀ ਰੀਲ ਦਾ ਕੰਮ, ਰੂਲੇ ਦੇ ਪ੍ਰੋਂਗਾਂ ਨਵੀਆਂ ਪਾਤੀਆਂ, ਸ਼ਾਫਟ ਨਵੀਂ ਪਾਤੀ, ਇੱਧਰ ਵਾਲੀ ਸ਼ਾਫਟ ਦਾ ਚੁੰਡਾ ਲਾਉਣਾ ਸੀ ਉਹ ਲਾ ਦੇਣਾ। ਤੇ ਬਾਕੀ ਆਹ ਮਸ਼ੀਨ ਦਾ ਕੰਮ ਹੈਪੀ ਹੋਣੀ ਨੇੜੇ ਆ, ਬਿਮਾਰ ਜਿਹਾ ਲੱਗਾ ਹੈਂ, ਹਾਂ ਉਹ ਲੱਗਾ। ਇਹ ਉਹ ਬੰਦਾ ਹੀ ਸਿਆਣੋ ਜਿਹੜਾ ਕੱਟ ਟਾਇਰ ਤੇ ਬਹਿ ਕੇ ਐਮਪੀ ਜਾ ਕੇ ਕਹਿੰਦਾ ਸੀ ਵੀ ਕੰਮ ਨਹੀਂ ਲੱਭਦਾ। ਹਾਂ ਜੀ, ਕਿਵੇਂ ਸੀ ਸ਼ੇਰ ਜਿਹਾ ਉਹ? ਹੈਂ, ਸ਼ੇਰ ਜਿਹਾ ਕਿਵੇਂ ਸੀ? ਕਿਵੇਂ ਸ਼ੇਰ ਜਿਹਾ ਕਿਵੇਂ ਸੀ ਉਹ? ਉਹ ਸ਼ੇਰ ਜਿਹਾ ਐ ਐ ਹੀ ਹੈ ਨਾ, ਬੜੇ ਮਾਯੂਸ ਲੱਗ ਰਹੇ ਹੋ, ਕਿਆ ਹੁਆ ਹਨਾ? ਤੇ ਅੱਗੋਂ ਆਂਦਾ ਕੰਮ ਨਹੀਂ ਲੱਭਦਾ ਅੰਨੀ ਦੀਏ। ਐਮਪੀ ਜਾਣਾ, ਐਮਪੀ ਜਾਣਾ, ਐਮਪੀ ਹੈਂ? ਇਹ ਬਾਈ ਐਮਪੀ ਤਾਂ ਬੜਾ ਚਾਲੂ ਹੈ, ਕਹਿੰਦਾ ਐਮਪੀ ਨਹੀਂ ਜਾਣਾ, ਹੋਰ ਜਿੱਥੇ ਮਰਜ਼ੀ ਲੈ ਜਾਓ, ਐਮਪੀ ਨਹੀਂ ਜਾਣਾ ਕਹਿੰਦਾ। ਐਮਪੀ ਦਾ ਵੱਡੇ ਵੱਡੇ ਤੇ ਕੰਨੀ ਹੱਥ ਲਵਾ ਦਿੰਦੀ। ਹਾਂ ਤੇਰੇ ਲੱਲੀ ਡਾਉਨ ਜੀ, ਲੱਲੀ ਡਾਉਨ, ਤੈਨੂੰ ਆਸਟ੍ਰੇਲੀਆ ਤੋਂ ਮੈਨੂੰ ਕੱਲ ਬੰਦੇ ਦਾ ਫੋਨ ਆਇਆ, ਕਹਿੰਦਾ ਵੀ ਲੱਲੀ ਡਾਉਨ ਆ ਗਿਆ। ਮੈਂ ਕਿਹਾ ਲੈ ਲੱਲੀ ਡਾਉਨ, ਲੱਲੀ ਡਾਉਨ ਨੂੰ ਵੇਲਾ ਠੰਡ ਨਹੀਂ ਲੱਗਦੀ, ਟੀ-ਸ਼ਰਟ 'ਚ ਫਿਰਦਾ। ਤੇ ਉਧਰ ਆਪਣੇ ਸੇਖੋ ਸਾਹਿਬ ਨੇ ਵੀ ਅੱਗ ਪਾਈ ਆਉਂਦੇ ਆ। ਆਪਾਂ ਕਰਦੇ ਆ ਗੱਲਾਂ ਬਾਤਾਂ, ਨਾਲ ਨਾਲ ਵੀਡੀਓ ਵੀ ਬਣਾਵਾਂਗੇ ਜਿਵੇਂ ਜਿਵੇਂ ਆਪਾਂ ਕੰਮ ਕੀਤਾ। ਆ ਹੁਣ ਤੁਹਾਨੂੰ ਮੈਂ ਥੋੜ੍ਹੀ ਜਿਹੀ ਕਟਰ ਦੀ ਇੱਕ ਆਪਣੀ ਜਾਣਕਾਰੀ ਦਿੰਦਾ। ਇਹ ਜਦੋਂ ਆਪਾਂ ਇਹਦੀਆਂ ਨਵੀਆਂ ਫਿੰਗਰਾਂ ਪਾਤੀਆਂ, ਹੁਣ ਆਪਾਂ ਇਹਨਾਂ ਫਿੰਗਰਾਂ ਦੀ ਅਲਾਈਨਮੈਂਟ ਕਰਾਂਗੇ। ਉਹ ਅਲਾਈਨਮੈਂਟ ਆਪਾਂ ਕਿਵੇਂ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਹੱਥ ਨਾਲ ਬਲੇਡ ਆਪਾਂ ਪੈਂਦਾ, ਨਵੀਂ ਸਟੈਪ ਤੇ ਨਵਾਂ ਬਲੇਡ ਪੈਂਦਾ ਕਰਾਂਗੇ। ਉਹ ਕਿਵੇਂ ਕਰਾਂਗੇ ਤੁਹਾਨੂੰ ਦਿਖਾਵਾਂਗੇ। ਵੈਸੇ ਪਤਾ ਸਾਰਿਆਂ ਨੂੰ, ਪਰ ਜਿਹੜੇ ਵੀਰਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਾਂ ਜਾਣਕਾਰੀ ਦਿਆਂਗੇ। ਜਿਹੜੇ ਵੀਰਾਂ ਨੂੰ ਪਤਾ ਉਹ ਸਾਨੂੰ ਇਹ ਨਾ ਕਹਿਣ ਵੀ ਤੁਸੀਂ ਤਾਂ ਐਂ ਲੱਗੇ ਆ, ਐਂ ਉਹ ਆ। ਸਭ ਦਾ ਆਪਦਾ ਆਪਦਾ ਤਰੀਕਾ ਹੁੰਦਾ ਵੀਰੇ ਕੰਮ ਦਾ। ਕੋਈ ਕੰਮ ਉਹੀ ਹੋਣਾ ਹੁੰਦਾ, ਕੋਈ ਕਿਸੇ ਤਰੀਕੇ ਕਰ ਲੈਂਦਾ, ਕੋਈ ਕਿਸੇ ਤਰੀਕੇ ਕਰ ਲੈਂਦਾ। ਜਿੱਦਾਂ ਕਿਸੇ ਨੇ ਫਿਰੋਜ਼ਪੁਰ ਜਾਣਾ ਹੋਵੇ ਤੇ ਕੋਈ ਕਿਹੜਾ ਰੋਡ ਚਲਾ ਜਾਂਦਾ, ਕੋਈ ਕਿਹੜਾ ਰੋਡ ਚਲਾ ਜਾਂਦਾ, ਜਾਣਾ ਫਿਰੋਜ਼ਪੁਰ ਹੀ ਹੁੰਦਾ। ਤੇ ਇਹ ਆਪਾਂ ਅਲਾਈਨਮੈਂਟ ਇਹਦੀ ਤੁਹਾਨੂੰ ਦਿਖਾਵਾਂਗੇ ਜਦੋਂ ਕਰਾਂਗੇ। ਆਹ ਐਲੀਵੇਟਰ ਆਪਣਾ ਇਹਦੀ ਹੋ ਗਿਆ ਸੀ ਖਰਾਬ, ਥੱਲੋਂ ਵੱਢੀ ਗਈ ਸੀ ਇਹ ਚੈਨ ਢਿੱਲੀ ਚੱਲ ਕੇ ਐਲੀਵੇਟਰ ਦੀ ਬਰੀ। ਇਹ ਆਪਾਂ ਪੂਰਾ ਇੱਥੋਂ ਲੰਮਾ ਪੀਸ ਹੀ ਲਾਤਾ ਬਾਰਾਂ ਗੇਜ ਦਾ ਰੱਖ ਕੇ। ਤੇ ਆਪਣਾ ਮਸ਼ੀਨ ਨੂੰ ਆਪਾਂ ਫੀਡਰ ਪਾ ਕੇ ਤੇ ਕਟਰ ਆਪਾਂ ਉੱਤੇ ਰੱਖ ਦਿੱਤਾ। ਤੇ ਜਿਹੜਾ ਮੈਂ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਆਪਾਂ ਦੋ ਬੰਦੇ ਹੀ ਆਪਾਂ ਇਹਦੇ ਤੋਂ ਰੀਲ ਵੀ ਲਾਹ ਸਕਦੇ ਹਾਂ, ਰੂਲਾ ਵੀ ਲਾਹ ਸਕਦੇ ਹਾਂ, ਕਟਰ ਵੀ ਥੱਲੇ ਲਾਹ ਸਕਦੇ ਹਾਂ। ਉਹਦਾ ਫੰਡਾ ਇਹ ਸੀ ਵੀਰੇ, ਜਦੋਂ ਆਪਾਂ ਮੰਨ ਲਓ ਚਾਦਰ ਲਾਉਣੀ ਆ, ਲੱਲੀ ਆਪਣੇ ਇੱਥੇ ਫਰਮਾ ਸੀ ਜਿਹੜਾ ਆਪਾਂ ਸਰੀਆ ਸਰੀਆ ਹੀ ਗੋਲ ਮੋੜਿਆ ਸੀ, ਸਰੀਆ ਮੋੜਿਆ ਹੋਇਆ ਸੀ ਜਿਹੜਾ ਆਪਾਂ, ਜਿਹੜਾ ਝੋਲੀ ਦਾ ਫਰਮਾ ਬਣਾ ਕੇ ਆਪਾਂ ਲੈ ਕੇ ਗਏ ਸੀ, ਉਹ ਕਿੱਥੇ ਰੱਖਿਆ ਸੀ?
ਕਿਹੜਾ? ਫਾਇਦਾ ਕਾਹਦਾ? ਇੰਨਾ।
ਆਹੋ, ਉਹ ਉੱਥੇ ਹੋਣਾ, ਵੇਖਾਂ। ਉਹ ਆਪਾਂ ਫਰਮਾ ਰੱਖਿਆ ਸੀ ਇੱਥੇ।
ਲਾਗੇ ਲਾਗੇ।
ਨਹੀਂ ਨਹੀਂ, ਚਾਦਰ ਦਾ ਨਹੀਂ, ਸਰੀਏ ਦਾ ਸੀ, ਸਰੀਏ ਦੀ ਗਲਾਈ ਦਿੱਤੀ ਹੋਈ ਸਰੀਏ ਨੂੰ। ਉਹ ਵੇਖੀ ਕਿੱਥੇ ਸਿੱਟਤਾ ਯਾਰ ਇਹਨਾਂ। ਇਹ ਆਪਾਂ ਮਸ਼ੀਨ ਦੇ ਅੱਗੇ ਪਾ ਕੇ ਇਹਨੂੰ ਕਟਰ ਨੂੰ, ਜਦੋਂ ਵੀ ਆਪਾਂ ਕਿਤੇ ਵੀ ਕਰਨ ਲਾਉਣਾ ਹੋਵੇ, ਕਟਰ ਪਾ ਕੇ ਸਭ ਤੋਂ ਪਹਿਲਾਂ ਥੱਲੇ ਰੀਲ ਨਾ ਥੱਲੇ ਆਪਾਂ ਰੱਖ ਕੇ ਇਹਨੂੰ ਸਭ ਤੋਂ ਪਹਿਲਾਂ ਆਪਾਂ ਰੀਲ ਲਾਹ ਲੈਣੀ, ਰੀਲ ਲਾਹ ਕੇ ਫਿਰ ਆਪਾਂ ਰੂਲਾ ਕੱਢ ਦੇਣਾ। ਦੋ ਬੰਦੇ ਕੱਢ ਸਕਦੇ, ਕੋਈ ਔਖਾ ਕੰਮ ਨਹੀਂ ਗਾ। ਉਸ ਤੋਂ ਬਾਅਦ ਆਪਾਂ ਐਵੇਂ ਹੀ ਕਟਰ ਥੱਲੇ ਸਿੱਟ ਦੇਣਾ, ਸਾਈਡਾਂ ਦੇ ਥੱਲੇ ਗੁੜਕੇ ਲਾ ਕੇ, ਕਿਉਂਕਿ ਪੁਰਾਣੇ ਮਾਡਲ ਦੇ ਵਿੱਚ ਇੱਦਾਂ ਨਹੀਂ ਸੀ ਲਹਿੰਦੇ ਕਟਰ, ਹੈ ਨਾ। ਅਤੇ ਲਾਹ ਕੇ ਥੱਲੇ ਸਿੰਪਲ ਤਰੀਕੇ ਨਾਲ ਥੱਲੇ ਲਹਿ ਜੂਗਾ ਕਟਰ। ਉਹ ਤੋਂ ਬਾਅਦ ਰੀਲ ਲਾ ਕੇ ਵਿੱਚੋਂ ਵਿਹਲਾ ਜਦੋਂ ਹੋ ਗਿਆ, ਫਿਰ ਦੋ ਬੰਦੇ ਸੱਦ ਕੇ ਚਾਰ ਹੋਰ ਜਣੇ ਲਾ ਕੇ ਇਹਨੂੰ ਮੂਧਾ ਕਰੋ, ਸਿੱਧਾ ਕਰੋ, ਜੋ ਮਰਜ਼ੀ ਕਰੀ ਜਾਓ। ਇੱਦਾਂ ਇਹਦੀ ਹੁੰਦੀ ਆ ਸਿਸਟਮ ਸਾਰਾ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ, ਉਹ ਲੱਭਾ ਨਹੀਂ ਫਰਮਾ ਵੀ ਇਹਨੂੰ ਆਪਾਂ ਗਲਾਈ ਕਿਵੇਂ ਦਿੱਤੀ ਸੀ। ਆਪਾਂ ਵੀਰੇ ਨਾ ਇੱਥੋਂ ਜਦੋਂ ਚਾਦਰ ਪੱਟ ਲਈ ਸੀ, ਆਹ ਜਿਹੜੇ ਐਂਗਲ ਹੁੰਦੇ ਆ ਇਹਦੇ ਥੱਲੇ ਲੱਗੇ ਆ ਜਿਹੜੇ, ਇਹਨਾਂ ਦੇ ਉੱਪਰ ਇਹਨਾਂ ਦੇ ਉੱਪਰ ਰੱਖ ਕੇ ਇੱਥੋਂ ਐ ਸਰੀਆ ਗੋਲ ਦੋ ਸੂਤਾ ਸਰੀਆ ਰੱਖ ਕੇ, ਜਿਹੜਾ ਲੈਂਟਰ ਵਾਲੇ ਜਾਲ 'ਚ ਪੈਂਦਾ ਉਹ ਸਰੀਆ ਰੱਖ ਕੇ ਐ, ਅਤੇ ਓਨੀ ਝੋਲੀ ਦੀ ਆਪਾਂ ਉਹ ਗਲਾਈ ਦੇ ਲਈ ਸੀ ਸਰੀਏ ਨੂੰ।
ਇੰਨਾ ਲੱਭਾ ਗਿਆ।
ਸਰੀਏ ਨੂੰ ਗਲਾਈ ਦੇ ਕੇ ਆਪਾਂ ਅਤੇ ਉਹਦਾ ਆਪਾਂ ਫਰਮਾ ਬਣਾ ਲਿਆ ਸੀ। ਅਤੇ ਆਪਾਂ ਜਦੋਂ ਇਹ ਗਲਾਈ ਦੇ ਲੈਣੀ ਆ, ਅਤੇ ਗਲਾਈ ਨੂੰ ਆਪਾਂ ਜਾਣੀ ਕਿ ਗਲਾਈ ਨਾਲੋਂ ਆਪਾਂ ਵੱਧ ਚਾਦਰ ਮੋੜਨੀ ਆ ਥੋੜ੍ਹੀ ਜਿਹੀ। ਵੱਧ ਮੋੜਨ ਦਾ ਇਹ ਫਾਇਦਾ ਵੀ ਮੌਕੇ 'ਤੇ ਆਪਾਂ ਜਿਹੜਾ ਡੈਂਟ ਆ ਉਹ ਉਹ ਇੱਥੋਂ ਆਪਾਂ ਕੋਈ ਵੀ ਸਿਸਟਮ ਲਾ ਕੇ ਉਹ ਕੱਢ ਸਕਦੇ ਹਾਂ, ਪਰ ਬਾਅਦ ਦੇ ਵਿੱਚ ਬੈਂਡ ਪਾਉਣਾ ਬਹੁਤ ਔਖਾ। ਫਿਰ ਇਹ ਰੂਲੇ 'ਤੇ ਆਪਾਂ ਇਹਨੂੰ ਪਾ ਲਿਆ ਸੀ ਅਤੇ ਇੱਧਰੋਂ ਆਪਣੀ ਇਹ ਸੱਤ ਸੱਤ ਫੁੱਟੀ, ਅੱਠ ਅੱਠ ਫੁੱਟੀ ਚਾਦਰ, ਅੱਠ ਫੁੱਟੀ ਚਾਦਰ ਐ ਨੂੰ, ਅੱਠ ਫੁੱਟੀ ਐ ਨੂੰ, ਅਤੇ ਤਿੰਨ ਫੁੱਟ ਚੌੜੀ, ਅੱਠ ਫੁੱਟ ਲੰਮੀ। ਜਿਹੜਾ ਇਹਦੇ ਨਾਲੋਂ ਪੌਣੇ ਫੁੱਟ ਦਾ ਪੀਸ ਵਧਿਆ, ਉਹ ਵੀ ਆਪਾਂ ਨੂੰ ਥੱਲੇ ਕੰਮ ਆ ਗਿਆ। ਜਿਹੜੇ ਇਹਨਾਂ ਨੂੰ ਆਪਾਂ ਨੂੰ ਥੋੜ੍ਹੇ ਥੋੜ੍ਹੇ ਪੀਸ ਵਧੇ, ਉਹ ਵੀ ਆਪਾਂ ਥੱਲੇ ਹੈਲਪਰ ਚਾਦਰ ਲਾਤੀ ਜੋੜ ਲਾ ਕੇ, ਅਤੇ ਆਹ ਪੈਂਗਲ ਵੀ ਨਵਾਂ ਲਾਤਾ ਸੀਗਾ। ਇਹਦੇ 'ਚ ਸਿੰਪਲ ਫੰਡਾ ਇਹੀ ਆ ਵੀ ਬਸ ਇਹਦਾ ਰੱਖ ਕੇ ਤੁਸੀਂ ਫਰਮਾ ਬਣਾ ਲੈਣਾ ਅਤੇ ਫਰਮੇ ਨਾਲੋਂ ਥੋੜ੍ਹੀ ਜਿਹੀ ਗਲਾਈ ਵੱਧ ਦੇ ਦੇਣੀ ਆ। ਉਦੋਂ ਬਾਅਦ ਜੇ ਤੁਹਾਡੇ ਕੋਲ ਟਰੈਕਟਰ ਦੀ ਟਾਪ ਲਿੰਕ ਹੋਵੇ, ਇੱਥੋਂ ਲਾ ਕੇ ਦੋ ਪਾਸੇ ਵੈਲਡਿੰਗ ਲਾ ਕੇ ਉਵੇਂ ਉਵੇਂ ਟਾਈਟ ਕਰਕੇ ਜਿਵੇਂ ਜਿਵੇਂ ਚਾਦਰ ਬੈਠੂਗੀ ਉਵੇਂ ਉਵੇਂ ਉਹਨੂੰ ਟਾਂਕੇ ਮਾਰੀ ਜਾਣੇ ਆ ਥੱਲੜੇ ਪਾਸਿਓਂ, ਅਤੇ ਇਸ ਤਰ੍ਹਾਂ ਨਾਲ ਘੈਂਟ ਤਰੀਕੇ ਨਾਲ ਕੰਮ ਹੋ ਜਾਂਦਾ। ਲਓ ਜੀ, ਆਹ ਲੱਭ ਗਿਆ ਸੀ ਸਰੀਆ, ਮੈਂ ਕਿਹਾ ਦਿਖਾ ਦਿਆਂ। ਆਹ ਬਣਾਇਆ ਸੀ ਆਪਾਂ ਫਰਮਾ ਇਹਦਾ ਮਿਣ ਕੇ, ਇੱਦਾਂ ਰੱਖਾਂਗੇ ਆਪਾਂ ਵਿੱਚ। ਆਹ ਦੇਖੋ, ਦੇਖੋ, ਪੂਰਾ ਬਿਠਾ ਕੇ ਪੂਰੀ ਗਲਾਈ ਨਾ ਹੋਵੇ, ਇਧਰੋਂ ਸਿਰੇ ਤੋਂ ਸਿਰੇ ਤੱਕ ਮਿਣ ਕੇ ਉਸ ਹਿਸਾਬ ਨਾਲ ਗਲਾਈ ਦਿੱਤੀ ਜਾਂਦੀ ਇਹਨੂੰ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇੰਨੀਆਂ ਗੱਲਾਂ ਬਾਤਾਂ ਹੀ। ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ। ਆਹ ਮਸ਼ੀਨ ਦਾ ਆਪਣਾ ਕੰਮ ਵੀ ਕਾਫੀ ਨੇੜੇ ਹੋ ਗਿਆ ਤੇ ਇਹਦਾ ਕੰਮ ਆਪਣੀ ਮਸ਼ੀਨ ਦਾ ਹਜੇ ਕਾਫੀ ਪਿਆ, ਤੇ ਜਿਵੇਂ ਜਿਵੇਂ ਕੰਮ ਹੋਈ ਜਾਊਗਾ ਉਵੇਂ ਉਵੇਂ ਤੁਹਾਨੂੰ ਦਿਖਾਵਾਂਗੇ। ਹੁਣ ਤੁਹਾਨੂੰ ਫਿੰਗਰਾਂ ਦੀ ਸੈਟਿੰਗ ਬਾਰੇ ਜ਼ਰੂਰ ਜਾਣਕਾਰੀ ਦਿਆਂਗੇ ਜੀ। ਕਾਫੀ ਦਿਨ ਸਾਡੇ ਤੋਂ ਵੀਡੀਓ ਨਹੀਂ ਪਈ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।